ਤੁਹਾਡਾ ਆ ਜਿਨ੍ਹਾਂ ਨੇ ਬੱਚੀ ਐਨ ਠੀਕ ਠਾਕ ਉਹਦੇ ਮਾਂ
ਮਾਂ ਪਿਓ ਦੇ ਹਵਾਲੇ ਕਰਤੀ।
ਹਾਂ, ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਓਕੇ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਇੱਕ ਬੱਚੀ ਦਾ ਮਾਮਲਾ ਸਾਹਮਣੇ ਆਇਆ ਸੀਗਾ ਇਸ ਪਿੰਡ 'ਚ।
ਹਾਂਜੀ।
ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡੇ ਨੌਕਰਾਂ ਨੂੰ ਨਹਿਰ ਤੋਂ ਸੁੱਤੀ ਪਈ ਮਿਲੀ ਸੀ ਸਵੇਰੇ ਤਕਰੀਬਨ 6 ਵਜੇ। ਉਹ ਨੌਕਰਾਂ ਨੇ ਬੱਚੀ ਨੂੰ ਚੱਕ ਕੇ ਮੇਰੇ ਕੋਲ ਲਿਆਂਦਾ ਖੂਹ 'ਤੇ। ਉਦੋਂ ਬਾਅਦ ਮੈਂ ਇੱਥੇ ਪਿੰਡ 'ਚ ਅਨਾਊਂਸਮੈਂਟ ਕਰਾਈ, ਆਲੇ ਦੁਆਲੇ ਪਿੰਡਾਂ ਸਾਰਿਆਂ 'ਚ ਅਨਾਊਂਸਮੈਂਟ ਕਰਾਈ ਵੀ ਕਿਸੇ ਦੀ ਬੱਚੀ ਹੋਵੇ ਤਾਂ ਲੈ ਜਾਏ। ਉਸ ਤੋਂ ਬਾਅਦ ਕੋਈ ਵੀ ਬੰਦਾ ਬੱਚੀ ਦਾ ਮਾਲਕ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਉਹ ਬੱਚੀ ਨੂੰ ਨਵ੍ਹਾਇਆ ਧੁਆਇਆ, ਖਿਲਾਇਆ ਪਿਲਾਇਆ। ਤਾਂ ਫਿਰ ਅਸੀਂ ਜਦ ਸ਼ਹਿਰ ਲੈ ਕੇ ਗਏ ਸਤਨਾਮਪੁਰੇ ਥਾਣੇ ਵੱਲ ਨੂੰ, ਰਾਸਤੇ ਵਿੱਚ ਉਸ ਬੱਚੀ ਨੇ ਭਗਤਪੁਰੇ ਦਾ ਨਾਂ ਲਿਆ, ਗੋਬਿੰਦਪੁਰੇ ਦਾ। ਗੋਬਿੰਦਪੁਰੇ ਦਾ ਨਾਂ ਲਿਆ ਤਾਂ ਅਸੀਂ ਗੱਡੀ ਬਾਅਦ 'ਚ ਗੋਬਿੰਦਪੁਰੇ ਵੱਲ ਨੂੰ ਮੋੜ ਲਈ। ਉੱਥੇ ਬੱਚੀ ਨੂੰ ਘੁਮਾਇਆ ਫਿਰਾਇਆ ਵੀ ਸ਼ਾਇਦ ਬੱਚੀ ਆਪਣਾ ਘਰ ਦੇਖ ਲਵੇ, ਪਰ ਉੱਥੇ ਨਾ ਲੱਭਣ ਦੇ ਕਾਰਨ ਅਸੀਂ ਫਿਰ ਉਸ ਬੱਚੀ ਨੂੰ ਸਤਨਾਮਪੁਰੇ ਥਾਣੇ ਲੈ ਗਏ। ਲਿਜਾਂਦੇ ਸੀਗੇ ਤਾਂ ਸਾਨੂੰ ਇੱਕ ਬੰਦੇ ਦਾ ਫੋਨ ਆ ਗਿਆ ਵੀ ਉਹਦੇ ਬੱਚੇ, ਉਹਦਾ ਜਿਹੜਾ ਮਾਂ ਪਿਓ ਆ ਨੂੰ ਪਤਾ ਲੱਗ ਗਿਆ ਵੀ ਤੁਸੀਂ ਉਹਨੂੰ ਬੱਚੀ ਦੇ ਦਿਓ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਇੱਦਾਂ ਬੱਚੀ ਉਹਨਾਂ ਨੂੰ ਨਹੀਂ ਦੇਣੀ, ਅਸੀਂ ਉਹ ਸਤਨਾਮਪੁਰੇ ਥਾਣੇ ਆ ਜਾਣ ਤਾਂ ਅਸੀਂ ਉਹਨਾਂ ਦੀ ਬੱਚੀ ਹਵਾਲੇ ਕਰ ਦਿਆਂਗੇ। ਉੱਥੇ ਫਿਰ ਸਤਨਾਮਪੁਰੇ ਥਾਣੇ ਗਏ ਤਾਂ ਮਾਂ ਪਿਓ ਦੀ ਜਿਹੜੀ ਮਾਂ ਸੀ, ਉਹ ਸਤਨਾਮਪੁਰੇ ਥਾਣੇ 'ਚ ਸਾਡੇ ਜਾਣ ਤੋਂ ਪਹਿਲਾਂ ਆਈ ਹੋਈ ਸੀ। ਅਸੀਂ ਉਹਨਾਂ ਦੇ ਬੱਚੀ ਹਵਾਲੇ ਕਰਤੀ।
ਤੇ ਬੱਚੀ ਜਿਹੜੀ ਸੀ, ਕਿਹਨਾਂ ਦੀ ਸੀਗੀ ਇਹ?
ਬੱਚੀ ਭਈਆ ਜਾਤ ਦੀ ਸੀਗੀ ਉਹ, ਤੇ ਉੱਥੇ ਸਤਨਾਮਪੁਰੇ ਉਹਦਾ ਆਧਾਰ ਕਾਰਡ ਉਹ ਬੱਚੀ ਦਾ ਬਣਿਆ ਸੀ ਤੇ ਉਹ ਬੱਚੀ ਦਾ ਐਡਰੈਸ ਉਹਨੇ ਨੋਟ ਕੀਤਾ। ਉੱਥੇ ਅਸੀਂ ਉਹਦੀ ਮਾਂ ਨੂੰ ਬੱਚੀ ਹਵਾਲੇ ਕਰਕੇ ਅਸੀਂ ਵਾਪਸ ਕਰ ਆਏ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਰਜੀਤ ਸਿੰਘ।
ਪਿੰਡ ਕਿਹੜਾ ਤੁਹਾਡਾ ਜੀ?
ਠੱਕਰ ਕੀ।
ਬਹੁਤ ਤੁਹਾਡਾ ਧੰਨਵਾਦ ਜੀ, ਜਿਹੜੀ ਇਹ ਤੁਸੀਂ ਬੱਚੀ ਨੂੰ ਮਤਲਬ ਦੇਖਭਾਲ ਕਰਕੇ ਔਰ ਥਾਣੇ ਪਹੁੰਚਾਇਆ ਤੇ ਥਾਣੇ ਤੋਂ ਉਹਨਾਂ ਦੇ ਮਾਂ ਪਿਓ ਤੱਕ ਪਹੁੰਚੀ ਆ।
ਨਾਲ ਮੇਰੇ ਸਾਬਕਾ ਸਰਪੰਚ ਬੋਬੀ ਠੱਕਰ ਕੀ ਨਾਲ ਸੀ ਤੇ ਨਾਲ ਸਾਡੇ ਇੱਕ ਲੇਡੀ ਸੀਗੀ, ਮੈਂ ਨਾਮ ਭੁੱਲ ਗਿਆ, ਰਾਣੀ, ਇਹ ਸਾਡੇ ਨਾਲ ਸੀ। ਇਹ ਰਾਜ ਰਾਣੀ ਨੇ ਵੀ ਬੱਚੀ ਦੀ ਬਹੁਤ ਦੇਖਭਾਲ ਕੀਤੀ, ਨਲਾਈ ਧਲਾਈ, ਉਹਦੇ ਕੱਪੜੇ ਬਦਲੇ। ਹਾਂ, ਨੋਟ ਕਰ ਲਿਓ।
ਇੱਕ ਮਿੰਟ ਜੀ, ਇਹ ਬੱਚੀ ਤੁਹਾਡੇ ਤੱਕ ਪਹੁੰਚੀ ਕਿਸ ਤਰ੍ਹਾਂ?
ਇਹ ਸਾਡੇ ਖੂਹ ਤੋਂ ਤਕਰੀਬਨ 1000 ਕੁ ਮੀਟਰ ਤੇ ਘਾਹ ਵਿੱਚ ਸੁੱਤੀ ਪਈ ਸੀ।
ਅੱਛਾ ਜੀ, ਤੇ
ਉੱਥੋਂ ਸਾਡੇ ਨੌਕਰਾਂ ਨੇ, ਉਹ ਬਾਹਰ ਅੰਦਰ ਗਏ ਸੀ, ਉੱਥੋਂ ਚੱਕ ਕੇ ਸਾਡੇ ਡੇਰੇ ਖੂਹ 'ਤੇ ਲਿਆਂਦੀ। ਫੇਰ ਅਸੀਂ ਲੌਸਮੈਂਟ ਕਰਾਈ, ਪੰਜਾਂ ਚੌਂ ਪਿੰਡਾਂ 'ਚ ਲੌਸਮੈਂਟ ਕਰਾਈ, ਕੋਈ ਇਹਦਾ ਵਾਰਸ ਨਹੀਂ ਆਇਆ। ਫੇਰ ਅਸੀਂ ਸਤਨਾਮਪੁਰੇ ਲੈ ਗਏ ਥਾਣੇ।
ਠੀਕ ਆ ਜੀ। ਤੇ ਬੱਚੀ ਉੱਦਾਂ ਠੀਕ ਠਾਕ ਸੀ?
ਬੱਚੀ ਠੀਕ ਸੀ, ਬੱਚੀ ਨੂੰ ਕੁਛ ਨਹੀਂ ਹੋਇਆ ਜੀ, ਠੀਕ ਠਾਕ।
ਇਹ ਉਹਦੇ ਮਾਂ ਪਿਓ ਦਾ ਕੁਛ ਨਾਂ ਪਤਾ ਤੁਹਾਨੂੰ?
ਪੇ ਦਾ ਨਾਂ ਦੱਸਦੀ ਸੀਗੀ ਬੱਚੀ, ਪਰ ਹੁਣ ਮੈਨੂੰ ਯਾਦ ਨਹੀਂ।
ਬੱਚੀ ਦਾ ਕੀ ਨਾਂ ਸੀ?
ਬੱਚੀ ਦਾ ਨਾਂ ਵੀ ਨਹੀਂ ਸੀ। ਬੱਚੀ ਨੇ ਆਪਣਾ ਨਾਂ ਨਹੀਂ ਦੱਸਿਆ।
ਉਹ ਕਿੰਨੇ ਮਤਲਬ ਕੁ ਸਾਲ ਦੀ ਸੀ ਤੁਹਾਨੂੰ ਲੱਗਦਾ?
4 ਕੁ ਸਾਲ ਦੀ ਸੀ।
4 ਸਾਲ ਦੀ ਸੀ?
ਹਾਂਜੀ, ਲਗਭਗ 4 ਕੁ ਸਾਲ ਦੀ ਸੀ।
ਚਲੋ, ਕੀ ਮੈਸੇਜ ਦੇਣਾ ਚਾਹੁੰਦੇ ਆ ਜਿਹੜੇ ਆਮ ਬੱਚੀਆਂ ਇੱਦਾਂ ਮਤਲਬ ਗਾਇਬ ਹੋ ਜਾਂਦੀਆਂ ਜਾਂ ਮਾਪੇ ਪਰੇ ਹੋ ਜਾਂਦੇ?
ਅਸੀਂ ਮਾਂ ਪਿਓ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਆਪਣੇ ਨਿਆਣਿਆਂ ਦੀ ਸਾਂਭ ਸੰਭਾਲ ਕਰਨ। ਸਾਰੇ ਬਲਕਿ ਉਹ ਬੱਚੀ ਦੀ ਕਿਸਮਤ ਚੰਗੀ ਸੀ ਜਿੱਥੇ ਪਈ ਸੀ ਉਹ, ਜਿਹੜੀ ਉਹ ਕੁੱਤਿਆਂ ਨੇ ਨਹੀਂ ਖਾਧੀ, ਉੱਥੇ ਤਾਂ ਕੁੱਤੇ ਬਹੁਤ ਫਿਰਦੇ ਆ।
ਚਲੋ, ਕੁਦਰਤੀ ਪਰਮਾਤਮਾ ਵੱਲੋਂ ਬਚਾਅ ਹੋ
ਉਹਨੂੰ ਗਿਆ। ਪਰਮਾਤਮਾ ਨੇ ਉਹਦੀ ਜਾਨ ਬਖਸ਼ੀ, ਆਪਣੇ ਉਹ ਮਾਂ ਪਿਓ ਕੋਲ ਪਹੁੰਚ ਗਈ। ਇੰਨਾ ਹੀ ਬਹੁਤ ਵੱਡਾ।
ਚਲੋ, ਸਾਰਿਆਂ ਨਾਲੋਂ ਜ਼ਿਆਦਾ ਧੰਨਵਾਦ ਤੁਹਾਡਾ ਆ ਜਿਨ੍ਹਾਂ ਨੇ। ਸਰ, ਇੱਕ ਤੁਹਾਡੇ ਬੇਟੀ ਦਾ ਮਾਮਲਾ ਸਾਹਮਣੇ ਆਇਆ ਸੀ।
ਜੀ।
ਤੇ ਉਹ ਬੇਟੀ ਤੁਹਾਨੂੰ ਕਿੱਥੋਂ ਮਿਲੀ ਤੇ ਫਿਰ ਉਹ ਕਿੱਥੇ ਤੁਸੀਂ ਮਤਲਬ ਇਤਲਾਹ ਦਿੱਤੀ?
ਉਹ ਬੱਚਾ ਬਿਲਕੁਲ ਛੋਟਾ ਮਾਈਨਰ 3-4 ਸਾਲ ਦਾ ਸੀ, ਜੋ ਕਿ ਭੁਲੇਖੇ ਦੇ ਨਾਲ ਆਪਣੇ ਮਾਂ ਪਿਓ ਤੋਂ ਵਿਛੜ ਕੇ ਆ ਗਿਆ ਰਾਤ ਨੂੰ ਨਹਿਰ ਦੇ ਉੱਤੇ।
ਠੀਕ ਹੈ।
ਜੋ ਕਿ ਸਾਡੇ ਪ੍ਰਵਾਸੀ ਮਜ਼ਦੂਰ ਜਾਂ ਸਵੇਰੇ ਬਾਹਰ ਗਏ ਆ ਤੇ ਉਹਨਾਂ ਨੂੰ ਮਿਲਿਆ ਤੇ ਸੁੱਤਾ ਪਿਆ ਸੀ, ਜਿਸ ਨੂੰ ਕਿ ਅਸੀਂ ਬੜਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਦਿਖਾ ਕੇ ਕੋਸ਼ਿਸ਼ ਕੀਤੀ ਵੀ ਜੇ ਕਿਸੇ ਦਾ ਹੈਗਾ ਤਾਂ ਮਿਲ ਜਾਵੇ। ਉਸ ਤੋਂ ਬਾਅਦ ਅਸੀਂ ਥਾਣੇ ਸਤਨਾਮਪੁਰੇ ਜਦੋਂ ਇਤਲਾਹ ਕਰਨ ਗਏ ਤਾਂ ਉਹਦੀ ਮਦਰ ਤੇ ਕੁਛ ਪਤਵੰਤੇ ਬੰਦੇ ਆਏ ਹੋਏ ਸੀ। ਅਸੀਂ ਥਾਣੇ ਦੇ ਵਿੱਚ ਉਹਨਾਂ ਦੀ ਮਦਰ ਦੇ ਹਵਾਲੇ ਕਰ ਦਿੱਤੀ।
ਬੱਚੀ ਬਿਲਕੁਲ ਸਹੀ ਸਲਾਮਤ ਸੀ?
ਬਿਲਕੁਲ ਠੀਕ ਸੀਗੀ। ਉੱਦਾਂ ਕੁਛ ਬੱਚੇ ਦੇ ਮਹਿਸੂਸ ਹੁੰਦਾ ਸੀ ਜਿੱਦਾਂ ਕੋਈ ਮਾੜੀ ਮੋਟੀ ਸੱਟ ਚੋਟ ਲੱਗੀ ਆ।
ਠੀਕ ਹੈ ਜੀ। ਕੀ ਨਾਂ ਤੁਹਾਡਾ ਜੀ?
ਸੁਖਜਿੰਦਰ ਸਿੰਘ ਨੰਬਰਦਾਰ, ਸਾਬਕਾ ਸਰਪੰਚ।
ਨੰਬਰ, ਅੱਛਾ। ਸਾਬਕਾ ਸਰਪੰਚ। ਧੰਨਵਾਦ ਜੀ ਤੁਹਾਡਾ ਦੁਆਬਾ ਨਿਊਜ਼ ਨਾਲ ਗੱਲਬਾਤ ਲਈ। ਧੰਨਵਾਦ।
Thank you very much.